ਪ੍ਰਭ ਹੈ ਜੀ, ਇਹ ਬੰਦੇ ਨੇ ਸ਼ਰਾਬ ਪੀਤੀ, ਇਹਨੇ ਜਾਣਬੁੱਝ ਕੇ ਅੱਜ ਬੱ- ਬੱਸ ਮਾਰੀ। ਆਪਾਂ ਤਿੰਨ ਜਾਣੇ ਸੀ, ਤਿੰਨਾਂ ਦੇ ਪਲਟੇ ਮਾਰੀ ਚੰਗੀ ਭਲੀ। ਸਾਡਾ ਜਿੰਨਾ ਨੁਕਸਾਨ ਹੋਇਆ ਸਾਰਾ ਸਾਨੂੰ ਭਰਨਾ, ਇਹ ਭਰ ਭਰ- ਭਰਿਆ ਜਾਵੇ ਜੀ। ਤੇ ਸਾਡੀ ਮੰਗ ਇਹ ਹੈ ਜੀ ਭਾਈ ਸਾਡਾ ਆਰਡਰ ਆਰਡਰ ਸਹੀ ਕਰੇ। ਨਹੀਂ ਆਪਾਂ ਜਲਦੀ ਤੋਂ ਜਲਦੀ ਇੱਧਰ ਆ ਕੇ ਬੱਸ ਵਾਲੇ ਵੱਲ, ਪਤਾ ਨਹੀਂ ਨੁਕਸਾਨ ਕਿੰਨਾ ਹੋਇਆ, ਪਤਾ ਨਹੀਂ ਵੇਖਿਆ ਨਹੀਂ, ਧੱਕ ਕੇ ਮਾਰ ਕੇ ਬ- ਪਲਟਾ ਤਾ ਜੀ। ਹੋਰ ਕੁਛ ਨਹੀਂ ਹੋਣਾ ਚਾਹੀਦਾ ਜੀ।
ਹਾਂਜੀ ਭਾਜੀ।
ਉੱਥੇ ਬੋਲ ਵਾਲੇ ਸ਼ਰਾਬ ਸ਼ਰਾਬ ਪੀਤੀ ਡਰਾਈਵਰ ਨੇ, ਇਹ- ਇਹਦੀ ਸ਼ਰਾਬ ਮਤਲਬ ਪੀਤੀ ਸ਼ਰਾਬ। ਇਹ ਤੋਂ ਇਲਾਵਾ ਸਾਡੀ ਮੰਗ ਪੂਰੀ ਕੀਤੀ ਜਾਏ ਕਿ ਮਤਲਬ ਸਾਨੂੰ ਆਟੋ ਸਹੀ ਅੱਡਾ ਬਿਲਕੁਲ ਹੋ ਜਾਏ।
ਥੋਮਸ ਆ ਜੀ, ਪਿੰਡ ਸ਼ਾਹਪੁਰ ਜਾਦੇ ਦੇ ਰਹਿਣ ਵਾਲੇ ਆ। ਧਾਰੀਵਾਲ ਸ਼ਹਿਰ ਆਇਆ ਸੀ ਮੈਂ ਤੇ ਮੇਰਾ ਭਰਾ ਵਾ ਛੋਟਾ, E ਰਿਕਸ਼ਾ ਚਲਾਉਂਦਾ, ਤੇ ਮੇਰੇ ਨਾਲ ਘਰ ਵਾਪਸ ਜਾਣ ਲੱਗਾ ਸੀ। ਅਸੀਂ ਵਾਪਸ ਜਾ ਰਹੀ ਤੇ ਹਿੰਦੂ ਕੰਨਿਆ ਕਾਲਜ ਲਾਗੇ ਲక్ష్ਮੀ ਟੈਲੀਕਾਮ ਦੇ ਲਾਗੇ ਲਿਆ ਕੇ ਬੱਸ ਵਾਲੇ ਨੇ ਰੋਂਗ ਸਾਈਡ ਸਾਡੀ ਸਿੱਧੀ ਬੱਸ ਮਾਰੀ। ਸੱਟ ਲੱਗੀ, ਸਿਰ 'ਚ ਸੱਟ ਲੱਗੀ ਤੇ ਮੇਰੇ ਸ਼ੋਲਡਰ ਤੇ ਸੱਟ ਲੱਗੀ ਜੀ। ਉਹਦਾ ਆਟੋ ਚ ਵਾਲੇ ਦਾ ਰਿਪੇਅਰ ਹੋ ਜੇ ਤੇ ਮੈਂ ਤੇ ਚਲੋ ਪੱਟੀ ਛੱਟੀ ਮੇਰੀ ਹੋ ਜੂਗੀ ਤੇ ਬਸ ਠੀਕ ਹੈ, ਕੋਈ ਗੱਲ ਨਹੀਂ। ਜਦੋਂ ਅਸੀਂ ਆਣ ਕੇ ਡਰਾਈਵਰ ਨੂੰ ਮਿਲੇ, ਸਾਰਾ ਜਿੰਨੇ ਭੈਣ ਭਰਾ ਇੱਥੇ ਖੜੇ ਸਾਰਿਆਂ ਨੂੰ ਪਤਾ ਵਾ ਕਿ ਡਰਾਈਵਰ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਸੀ, ਸ਼ਰਾਬੀ ਹਾਲਤ ਵਿੱਚ।
ਇੱਥੇ ਹੁਣ ਪਤਾ ਲੱਗਾ ਵੀ ਏਬੀਟੀਸੀ ਬੱਸ ਹੈ, ਉਹਦਾ ਤੇ ਇੱਕ ਥ੍ਰੀ ਵੀਲਰ ਵਾਲੇ ਦਾ ਐਕਸੀਡੈਂਟ ਹੋਇਆ ਵਾ, ਜਦੋਂ ਉਹ ਮਾਮੂਲੀ ਸੱਟ ਲੱਗੀ ਆ ਉਹਨੂੰ, ਜਿਹੜੇ ਉਹਦੇ ਸਵਾਰੀ ਬੈਠੀ ਸੀ। ਬਾਕੀ ਅੱਗੇ ਦੀ ਹੀ ਕਾਰਵਾਈ ਕਰ ਰਹੇ ਹਾਂ ਜੋ ਵੀ ਹੈਗੀ ਹੈ ਜੀ। ਕਿਹਾ ਨਹੀਂ, ਇੰਨੀ ਜ਼ਿਆਦਾ ਜ਼ਿਆਦਾ ਸੱਟ ਨਹੀਂ ਹੈਗੀ। ਅਸੀਂ ਉਹਨਾਂ ਨੂੰ ਕਿਹਾ ਜੇ- ਜੇ ਸੱਟ ਜ਼ਿਆਦਾ ਲੱਗੀ ਤਾਂ ਹਸਪਤਾਲ ਜਾ ਕੇ ਦਾਖਲ ਹੋਵਾ। ਫਿਲਹਾਲ ਅਸੀਂ ਆਏ ਹਾਂ, ਮੌਕੇ ਤੇ ਪਹੁੰਚੇ ਬੱਸ ਸਟੈਂਡ ਤੋਂ ਬਾਅਦ ਜਿਹੜੀ ਬੱਸ ਜਿਹੜੀ ਰੋਈ ਲਈ ਉਹ ਤਾਂ ਸਮੇਂ ਸਮੇਂ ਨਾਲ ਹੁੰਦੀ ਰਹਿੰਦੀ ਹੈ ਸਖਤ ਕਾਰਵਾਈ ਦੇ ਖਿਲਾਫ। ਉਹ ਮੁਲਾਜ਼ਾ ਕਰਾ ਲੈਂਦੇ ਹਾਂ, ਦੇਖ ਲੈਂਦੇ ਹਾਂ।
ਪਤਾ ਨਹੀਂ ਭਾਜੀ ਕੀ ਹੋਇਆ, ਮੇਰੇ ਕੋਲ ਪੰਜ ਸੌ ਰੁਪਇਆ ਮੰਗਣ ਡੇ ਸੀ।
ਕਾਹਦਾ?
ਹਜ਼ਾਰ ਰੁਪਇਆ ਨਹੀਂ।
ਨਹੀਂ, ਪੰਜ ਸੌ ਕਾਹਦਾ ਮੰਗਦੇ ਪਏ ਸੀਗੇ?
ਪਤਾ ਨਹੀਂ ਕਦਾ ਮੰਗਣ ਡੇ।
ਤੁਹਾਡਾ ਨਾਂ ਕੀ ਹੈ? ਕਿਹੜੀ ਬੱਸ ਚਲਾਉਂਦੇ ਜੇ?
ਇਹ ਬੀਡੀਸੀ।
ਨਾਂ ਕੀ ਤੁਹਾਡਾ?
ਮੇਰਾ ਬਲਦੇਵ।
ਕਿੰਨੇ ਸਾਲ ਹੋ ਗਏ? ਤੇ ਕੀ ਇਹ ਮਾਮਲਾ ਕੀ ਹੈ ਬੱਸ?
ਘਰ ਜਾਣਾ ਹੁੰਦਾ ਹਵਲੇ ਆ ਭੱਜਣ ਹੁੰਦੀ ਆ।
ਨਹੀਂ, ਪੰਜ ਸੌ ਕਾਹਦਾ ਮੰਗਦੇ ਪਏ ਸੀ, ਇਹ ਦੱਸੋ ਨਾ।
ਇਹ ਕਹਿੰਦੇ ਵੀ ਸੱਟ ਲੱਗੀ ਆ।
ਕਿੱਥੋਂ ਦੇ ਰਹਿਣ ਵਾਲੇ ਜੇ?
ਮੈਂ ਆ ਜਿਹੜਾ ਬਕਸੀ ਵਾਲਾ।
ਨਹੀਂ ਨਹੀਂ, ਪੰਜ ਸੌ ਰੁਪਇਆ ਕੀ ਕਹਿੰਦੇ ਪਏ ਤੁਹਾਨੂੰ?
ਵੀ ਮੇਰੇ ਕੋਲ ਪੰਜ ਸੌ ਰੁਪਇਆ ਦਓ।
ਕਾਹਦਾ ਦੋ?
ਤੇ ਮੈਂ ਇਹ ਹਜ਼ਾਰ ਮੰਗਣ ਡੇ, ਮੇਰੇ ਕੋਲ ਪੰਜ ਸੌ ਹੈਗਾ ਸੀ, ਮੈਂ ਪੰਜ ਸੌ ਦਿੰਦਾ।
ਹਜ਼ਾਰ ਕਾਹਦਾ ਮੰਗਦੇ ਪਏ ਸੀਗੇ?
ਪਤਾ ਨਹੀਂ ਇਹ ਗੱਲ ਦਾ।
ਨਹੀਂ ਭਾਜੀ, ਸਮਝਿਆ ਨਹੀਂ। ਹਜ਼ਾਰ ਰੁਪਇਆ ਕਿਸ ਚੀਜ਼ ਦਾ ਮੰਗਦੇ ਹੋਣਗੇ? ਕਾਹਦਾ ਮੰਗਦੇ ਪਏ ਹਜ਼ਾਰ ਰੁਪਇਆ?
ਉਹ ਸੱਤ ਅੱਠ ਮੁੰਡੇ ਇਕੱਠੇ ਹੋਰ ਕਹਿੰਦੇ ਚਪੇੜਾਂ ਮਾਰਤੇ ਮੇਰੇ।
ਚਪੇੜਾਂ ਤੁਹਾਡੇ ਮਾਰੀਆਂ? ਮੈਂ ਕਿ ਕਾਹਦੇ ਕਾਹਦੇ ਲਈ ਮਾਰੀਆਂ?
ਨਹੀਂ, ਤੁਹਾਡੇ ਕੋਲੋਂ ਬੱਸ ਵੱਜੀ ਟੈਂਪੂ ਦੇ ਵਿੱਚ ਭਲਾ?